ਪਤਿਤ ਪਾਵਨ ਜਾਗਤ ਜੋਤ, ਜੁਗੋ ਜੁਗ ਅਟਲ, ਛਤਰ ਚਬਰ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਤਿਕਾਰਯੋਗ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਸੋਰਠ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ ਹੈ। ਅੱਜ ਦੇ ਪਾਵਨ ਵਚਨ ਹਨ: ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਇ ਵਸਾਇਆ। ਮਹਾਰਾਜ ਸਾਹਿਬ ਕਹਿੰਦੇ ਨੇ, ਭਾਈ ਜਿਸ ਦੇ ਹਿਰਦੇ ਘਰ ਵਿੱਚ ਪਰਮਾਤਮਾ ਆ ਵਸਿਆ ਹੈ, ਪ੍ਰੀਤਮ ਨੇ, ਪਰਮਾਤਮਾ ਨੇ ਉਹ ਹਿਰਦਾ ਘਰ ਆਤਮਿਕ ਗੁਣਾਂ ਦੇ ਨਾਲ ਭਰਪੂਰ ਕਰ ਦਿੱਤਾ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਮਹਾਰਾਜ ਕਹਿੰਦੇ ਜਦੋਂ ਕਿਸੇ ਭਾਗਾਂ ਵਾਲੇ ਨੂੰ ਸੁੱਖਾਂ ਦਾ ਸਮੁੰਦਰ ਗੁਰੂ ਮਿਲ ਪਿਆ, ਤਦੋਂ ਕਹਿੰਦੇ ਉਸਨੇ ਆਪਣਾ ਸਾਰਾ ਸਹਿਮ ਦੂਰ ਕਰ ਲਿਆ। ਸਹਿਮ ਦਾ ਮਤਲਬ ਹੈ ਡਰ। ਕਹਿੰਦੇ ਉਹਦਾ ਫਿਰ ਡਰ ਦੂਰ ਹੋ ਜਾਂਦਾ ਜਿਹੜਾ ਪੂਰੇ ਗੁਰੂ ਨੂੰ ਮਿਲ ਪੈਂਦਾ ਹੈ, ਜਿਹੜਾ ਸੁੱਖਾਂ ਦਾ ਸਮੁੰਦਰ ਗੁਰੂ ਨੂੰ ਮਿਲ ਪੈਂਦਾ ਹੈ। ਹਰ ਕੇ ਨਾਮ ਕੀ ਵਡਿਆਈ। ਮਹਾਰਾਜ ਕਹਿੰਦੇ ਵੀ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰਨੀ, ਵਡਿਆਈ ਕਰਨੀ। ਆਠ ਪਹਿਰ ਗੁਣ ਗਾਈ, ਔਰ ਅੱਠੇ ਪਹਿਰ ਭਾਵ ਹਰ ਵੇਲੇ ਪਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਉਣੇ। ਗੁਰ ਪੂਰੇ ਤੇ ਪਾਈ, ਇਹ ਦਾਤ ਵੀ ਜਿਹੜੀ ਹੈ ਪੂਰੇ ਗੁਰੂ ਤੋਂ ਹੀ ਮਿਲਦੀ ਹੈ। ਰਹਾਉ। ਪ੍ਰਭ ਕੀ ਅਕਥ ਕਹਾਣੀ। ਸਤਿਗੁਰ ਕਹਿੰਦੇ ਨੇ ਭਾਈ ਪਰਮਾਤਮਾ ਦੇ ਸਰੂਪ ਦੀ ਗੱਲਬਾਤ ਜਿਹੜੀ ਹੈ ਅਕਥ ਹੈ, ਇਹ ਦੱਸੀ ਨਹੀਂ ਜਾ ਸਕਦੀ। ਜਨ ਬੋਲੇ ਅੰਮ੍ਰਿਤ ਬਾਣੀ। ਪਰਮਾਤਮਾ ਦੇ ਸੇਵਕ ਆਤਮਿਕ ਜੀਵਨ ਦੇਣ ਵਾਲੀ ਸਿਫਤ ਸਲਾਹ ਦੀ ਜਿਹੜੀ ਬਾਣੀ ਹੈ ਉਹ ਉਚਾਰਦੇ ਰਹਿੰਦੇ ਹਨ। ਨਾਨਕ ਦਾਸ ਵਖਾਣੀ। ਮਹਾਰਾਜ ਕਹਿੰਦੇ ਹੇ ਨਾਨਕ, ਉਹੀ ਸੇਵਕ ਇਹ ਬਾਣੀ ਉਚਾਰਦੇ ਹਨ। ਗੁਰ ਪੂਰੇ ਤੇ ਜਾਣੀ। ਜਿਨ੍ਹਾਂ ਨੇ ਪੂਰੇ ਗੁਰੂ ਪਾਸੋਂ ਇਹ ਸਮਝ ਹਾਸਲ ਕਰ ਲਈ ਹੈ, ਉਹ ਫਿਰ ਸਿਫਤ ਸਲਾਹ ਦੀ ਬਾਣੀ ਨੂੰ ਉਚਾਰਦੇ ਹਨ, ਬਾਣੀ ਨੂੰ ਗਾਉਂਦੇ ਹਨ, ਬਾਣੀ ਨੂੰ ਪੜ੍ਹਦੇ ਹਨ ਅਤੇ ਬਾਣੀ ਨੂੰ ਸੁਣਦੇ ਹਨ। ਆਓ ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਉੱਤੇ ਮਿਹਰ ਭਰਿਆ ਹੱਥ ਰੱਖਣ, ਸਭਨਾਂ ਨੂੰ ਨਾਮਦਾਨ, ਤੰਦਰੁਸਤੀ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਸੋ ਜ਼ਰੂਰੀ ਬੇਨਤੀ ਹੈ ਜੀ, ਆਪੋ ਆਪਣੇ ਬੱਚਿਆਂ ਨੂੰ ਗੁਰੂ ਘਰ ਵਿੱਚ ਲਿਆਇਆ ਕਰੋ।
ਤਾਂ ਕਿ ਸਾਡੇ ਬੱਚਿਆਂ ਨੂੰ ਕੁਝ ਸਿੱਖਿਆ ਮਿਲ ਸਕੇ, ਗੁਰੂ ਘਰ ਦੇ ਵਿੱਚ ਕਿਵੇਂ ਆਉਣਾ, ਕਿਵੇਂ ਸੇਵਾ ਕਰਨੀ ਹੈ। ਇਹ ਅਕਲ ਜਿਹੜੀ ਹੈ ਅਸੀਂ ਜੇ ਆਪਣੇ ਬੱਚਿਆਂ ਨੂੰ ਹੁਣ ਤੋਂ ਦੇਣੀ ਸ਼ੁਰੂ ਕਰਾਂਗੇ ਤਾਂ ਬੱਚੇ ਜਿਹੜੇ ਆ ਉਹ ਬਚਪਨ ਦੇ ਵਿੱਚ ਕੋਈ ਗਲਤ ਰਸਤਾ ਅਖਤਿਆਰ ਨਹੀਂ ਕਰਦੇ। ਜਿਹੜੇ ਬੱਚੇ ਮੁੱਢ ਤੋਂ ਗੁਰੂ ਘਰ ਨਾਲ ਜੁੜ ਜਾਂਦੇ ਹਨ, ਜਿਨ੍ਹਾਂ ਨੂੰ ਗੁਰੂ ਦੇ ਨਾਲ ਪਿਆਰ ਬਣ ਜਾਂਦਾ, ਉਹ ਫਿਰ ਜਵਾਨੀ ਵਿੱਚ ਆ ਕੇ ਭਟਕਦੇ ਨਹੀਂ। ਆਪਾਂ ਵੇਖਦੇ ਹਾਂ ਵੀ ਸਮਾਂ ਜਿਹੜਾ ਉਹ ਕਿੰਨਾ ਭਿਆਨਕ ਚੱਲ ਰਿਹਾ। ਨੌਜਵਾਨ ਨਸ਼ਿਆਂ ਦੇ ਵਿੱਚ ਗਲਤਾਨ ਹੋਏ ਪਏ ਹੈ, ਉਹ ਤਾਂ ਹੋਏ ਹੈ, ਉਹ ਉਹਨਾਂ ਨੂੰ ਬਚਪਨ ਵਿੱਚ ਸੰਭਾਲਿਆ ਨਹੀਂ ਗਿਆ। ਜੇ ਬਚਪਨ ਵਿੱਚ ਨਾਮ ਬਾਣੀ ਦੇ ਨਾਲ ਜੋੜਿਆ ਹੁੰਦਾ, ਫਿਰ ਬੱਚੇ ਸਾਧ ਸੰਗਤ ਜੀ ਕਿਸੇ ਗਲਤ ਰਸਤੇ ਨਹੀਂ ਪੈਂਦੇ। ਗੁਰੂ ਆਪ ਸਮਰੱਥ ਹੈ, ਗੁਰੂ ਫਿਰ ਆਪਣੇ ਮਿਹਰ ਦੇ ਹੱਥ ਰੱਖ ਕੇ ਬਚਾਉਂਦਾ ਹੈ ਆਪਣੇ ਸੇਵਕਾਂ ਨੂੰ, ਪਰਮਾਤਮਾ ਕਦੇ ਭਟਕਣ ਨਹੀਂ ਦਿੰਦਾ। ਇਸ ਕਰਕੇ ਬੇਨਤੀ ਹੈ ਜੀ, ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਬੱਚਿਆਂ ਨੂੰ ਕਿਵੇਂ ਚੌਰ ਸਾਹਿਬ ਕਰਨਾ, ਕਿਵੇਂ ਗੁਰੂ ਘਰ ਵਿੱਚ ਆਉਣਾ, ਕਿਵੇਂ ਪ੍ਰਸ਼ਾਦ ਵਰਤਾਉਣਾ, ਪਿਆਰ ਨਾਲ ਆਪਾਂ ਨੂੰ ਸਾਰਿਆਂ ਨੂੰ ਸਮਝਾਉਣਾ ਪੈਣਾ। ਆਉਣ ਵਾਲਾ ਸਮਾਂ ਜਿਹੜਾ ਬੜਾ ਭਿਆਨਕ ਹੈ, ਨਵਾਂ ਕੋਈ ਗ੍ਰੰਥੀ ਨਹੀਂ ਬਣ ਰਿਹਾ। ਆਪਣੇ ਬੱਚਿਆਂ ਨੂੰ ਸਿੱਖਿਆ ਦਿਓ, ਬਾਣੀ ਪੜ੍ਹਨਾ। ਇਹ ਨਹੀਂ ਪਤਾ ਵੀ ਆਪ ਹੀ ਬੱਚਿਆਂ ਨੂੰ ਗੁਰੂ ਘਰ ਸੰਭਾਲਣੇ ਪੈ ਜਾਣ। ਜਿਹੜੀ ਨਵੀਂ ਪੀੜ੍ਹੀ ਹੈ ਉਹ ਹੁਣ ਗ੍ਰੰਥੀ ਨਹੀਂ ਕੋਈ ਬਣਦਾ। ਇਸ ਕਰਕੇ ਬੇਨਤੀ ਹੈ ਸੰਗਤ ਜੀ, ਆਪਣੇ ਬੱਚਿਆਂ ਨੂੰ ਗੁਰੂ ਘਰ ਨਾਲ ਜੋੜੋ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜੇ ਨਿਤਨੇਮ ਦੀ ਲੋੜ ਪੈ ਜੇ, ਹੁਣ ਅੱਜ ਆਪਾਂ ਨੂੰ ਨਿਤਨੇਮ ਦੀ ਲੋੜ ਪੈ ਜੇ, ਕੋਈ ਵੀ ਬੱਚਾ ਆਪਣੇ ਨਗਰ ਵਿੱਚ ਨਿਤਨੇਮ ਵਾਲਾ ਨਹੀਂ ਹੈ, ਕੋਈ ਨਹੀਂ ਸੰਭਾਲ ਸਕਦਾ ਗੁਰੂ ਘਰ ਦੀ ਸੇਵਾ। ਇਸ ਕਰਕੇ ਭਾਈ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ ਅਤੇ ਗੁਰੂ ਘਰ ਦੀ ਸੇਵਾ ਸੰਭਾਲ ਕਰ ਸਕਣ ਦੇ ਯੋਗ ਹੋ ਜਾਣ। ਇਹ ਸਿੱਖਿਆ ਸਾਨੂੰ ਆਪਣੇ ਬੱਚਿਆਂ ਨੂੰ ਦੇਣੀ ਪਏਗੀ ਤਾਂ ਕਿ ਆਉਣ ਵਾਲਾ ਜਿਹੜਾ ਭਿਆਨਕ ਸਮਾਂ ਸਾਨੂੰ ਗ੍ਰੰਥੀ ਨਹੀਂ ਲੱਭਣੇ। ਇਸ ਕਰਕੇ ਭਾਈ ਬੱਚਿਆਂ ਨੂੰ ਅੱਗੇ ਲਾ ਕੇ ਸੇਵਾ ਕਰਨ ਦਿਆ ਕਰੋ ਔਰ ਪਿਆਰ ਕਰਿਆ ਕਰੋ, ਬੱਚਿਆਂ ਨੂੰ ਸਿੱਖਿਆ ਦਈਏ ਤਾਂ ਕਿ ਬੱਚੇ ਗੁਰੂ ਘਰ ਨਾਲ ਜੁੜ ਸਕਣ। ਸੋ ਅੱਜ ਦੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਸੇਵਾ ਜਿਹੜੀ ਹੈ ਸਰਦਾਰ ਕੁਲਵਿੰਦਰ ਸਿੰਘ ਅਤੇ ਨਾਜਰ ਸਿੰਘ ਜੀ ਉਹਨਾਂ ਦੇ ਪਰਿਵਾਰਾਂ ਵੱਲੋਂ ਸੀ, ਅਤੇ ਕੱਲ੍ਹ ਦੀ ਜਿਹੜੀ ਸੇਵਾ ਹੈ ਉਹ ਸਰਦਾਰ ਭਿੰਦਰ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਹੋਵੇਗੀ। ਸੋ ਪਰਿਵਾਰ ਨੂੰ ਬੇਨਤੀ ਹੈ ਜੀ, ਸ਼ਾਮ ਨੂੰ ਦੇਗਾਂ ਵਾਸਤੇ ਰਸਦ ਜਿਹੜੀ ਆ ਉਹ ਪਹੁੰਚਾਉਣ ਦੀ ਕਿਰਪਾਲਤਾ ਕਰਿਓ। ਸੋ ਜਿਨ੍ਹਾਂ ਭਾਵਨਾ ਨੂੰ ਮੁੱਖ ਰੱਖਦਿਆਂ ਸਰਦਾਰ ਕੁਲਵਿੰਦਰ ਸਿੰਘ ਜੀ, ਨਾਜਰ ਸਿੰਘ ਉਹਨਾਂ ਦੇ ਪਰਿਵਾਰਾਂ ਨੇ ਚਰਨ ਪਰਸੇ ਹਨ। ਪਰਮਾਤਮਾ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਆਪਾਂ ਸਾਰਿਆਂ ਨੇ ਰਲ ਮਿਲ ਕੇ ਅਰਦਾਸ ਕੀਤੀ ਹੈ। ਖੁਦਾ ਮਨਜ਼ੂਰ ਕਰਤਾ ਹੈ ਦੁਆ ਜਬ ਦਿਲ ਸੇ ਹੋਤੀ ਹੈ। ਪਰਮਾਤਮਾ ਕਿਰਪਾ ਕਰੇ, ਮਿਹਰ ਭਰਿਆ ਹੱਥ ਰੱਖੇ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕ ਬਣੇ।
ਸਰਬੱਤ ਦੇ ਭਲੇ ਦੀ ਅਰਦਾਸ ਅਤੇ ਚੱਲ ਰਹੀਆਂ ਗੁਰੂ ਘਰ ਦੀਆਂ ਸੇਵਾਵਾਂ ਨਿਰਵਿਘਨ ਸੰਪੂਰਨਤਾ ਦੀ ਅਰਦਾਸ ਸਾਰੇ ਰਲ ਮਿਲ ਕੇ ਕਰਦੇ ਰਹੀਏ ਜੀ। ਗੁਰੂ ਸਾਹਿਬ ਮਿਹਰ ਭਰਿਆ ਹੱਥ ਰੱਖਣ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਪੱਚੀ।